ਗੱਲਾਂ ਨਹੀਂ ਹੋਈਆਂ ਸੀ ਭੈਣ ਜੀ। ਆ ਮੈਂ ਨਾ ਤੁਹਾਡੇ ਪੱਗ ਰੱਖਦਾ।
ਬਾਪੂ, ਆਹ ਕੀ ਕਰਦਾ?
ਤੁਸੀਂ ਨਾ ਇਹ ਡਰਾਮੇ ਜੇ ਕਰੋ ਨਾ, ਇਹ ਡਰਾਮੇ ਤੁਸੀਂ ਕਰਦੇ ਮੈਨੂੰ ਚੰਗੇ ਨਹੀਂ ਲੱਗਦੇ, ਨਾਲੇ ਮੈਂ ਇਹ ਡਰਾਮੇ ਨੂੰ ਗੋਲਦੀ ਨਹੀਂ ਜਿਹੜੀ ਗੱਲ।
ਬਾਪੂ,
ਹਾਂ ਧੀਏ।
ਬਾਪੂ ਛੇਤੀ ਆ ਜੀ ਚੰਗਾ।
ਕੋਈ ਨਹੀਂ ਪੁੱਤ, ਮੈਂ ਛੇਤੀ ਆਊਂ, ਤੇਰਾ ਘਰ ਨਹੀਂ ਉੱਜੜਨ ਦਿੰਦਾ ਧੀਏ, ਤੂੰ ਭਰੋਸਾ ਰੱਖ ਆਪਦੇ ਪਿਓ ਤੇ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਉਹ ਮਨੂ ਪੁੱਤ, ਮਨੂ ਬੇਟੇ।
ਹਾਂਜੀ।
ਆ ਜਾ ਪੁੱਤ, ਮੇਰੇ ਕੋਲੇ ਆ ਜਾ।
ਹਾਂਜੀ ਬਾਪੂ ਜੀ।
ਉਹ ਪੁੱਤ, ਕੀ ਕਰੀ ਜਾਂਦਾ ਤੂੰ?
ਕੁਛ ਨਹੀਂ ਬਾਪੂ ਜੀ, ਮੈਂ ਤਾਂ ਮਾੜਾ ਜਿਹਾ ਝਾੜ ਚੜਾਈ ਜਿਹਾ ਕਰਨ ਲੱਗੀ ਸੀਗੀ।
ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂਜੀ ਬਾਪੂ ਜੀ, ਦੱਸੋ ਕੀ ਗੱਲ ਕਰਨੀ ਹੈ?
ਗੱਲ ਪੁੱਤ, ਕਈ ਵਾਰ ਐਂ ਹੋ ਜਾਂਦਾ ਵੀ ਮੈਂ ਗੱਲ ਤੇਰੇ ਨਾਲ ਕਿਵੇਂ ਕਰਾਂ ਪੁੱਤ, ਪਰ ਹੁਣ ਕਰਨੀ ਤਾਂ ਮੈਨੂੰ ਪਊ ਨਾ।
ਲੈ ਬਾਪੂ ਜੀ, ਮੇਰੀ ਗੱਲ ਸੁਣੋ, ਮੇਰੇ ਲਈ ਤਾਂ ਮੇਰੇ ਬਾਪੂ ਵੀ ਤੁਸੀਂ ਹੋ ਤੇ ਮੇਰੀ ਮਾਂ ਵੀ ਤੁਸੀਂ ਹੋ।
ਹੈਂ?
ਹੁਣ ਤੱਕ ਤੁਸੀਂ ਮੈਨੂੰ ਸਿਖਾਇਆ, ਤੁਸੀਂ ਜਿਹੜੀ ਵੀ ਗੱਲ ਕਰਨੀ ਹੈ ਨਾ ਬੇਝਿਜਕ ਹੋ ਕੇ ਕਰੋ।
ਪੁੱਤ, ਜਿਹੜੀ ਗੱਲ ਮੈਂ ਤੈਨੂੰ ਪੁੱਛਣਾ ਚਾਹੁੰਦਾ ਸੀ ਨਾ, ਉਹਦਾ ਜਵਾਬ ਤੂੰ ਮੈਨੂੰ ਪਹਿਲਾਂ ਹੀ ਦੇ ਦਿੱਤਾ। ਬਾਹਲੀ ਸਿਆਣੀ ਧੀ ਹੈ ਤੂੰ।
ਦੱਸੋ ਬਾਪੂ ਜੀ, ਕੀ ਗੱਲ ਕਰਨੀ ਹੈ?
ਉਹ ਪੁੱਤ, ਮੈਂ ਨਾ ਨਾਲ ਦੇ ਪਿੰਡ ਜਾਣਾ ਹੈ, ਮੈਨੂੰ ਦੱਸ ਪਈ ਹੈ ਉੱਥੇ ਵੀ ਮੁੰਡਾ ਬਹੁਤ ਸਿਆਣਾ ਪੜ੍ਹਿਆ ਲਿਖਿਆ ਹੈ। ਵੀ ਪੁੱਤ, ਮੈਂ ਤੇਰੇ ਰਿਸ਼ਤੇ ਵਾਸਤੇ ਕੋਈ ਗੱਲ ਕਰਾਂ ਪੁੱਤ, ਜੇ ਤੂੰ ਖੁਸ਼ ਹੈ ਤਾਂ ਦੱਸ ਮੈਨੂੰ ਵੀ ਮੈਂ ਜਾਵਾਂ।
ਹਾਂਜੀ ਬਾਪੂ ਜੀ, ਜਿਵੇਂ ਤੁਹਾਨੂੰ ਠੀਕ ਲੱਗੇ।
ਹਾਂ ਪੁੱਤ, ਤੇਰੀ ਵੀ ਰਾਏ ਜ਼ਰੂਰੀ ਹੈ ਪੁੱਤ, ਤੂੰ ਵਿਆਹ ਕਰਾਉਣ ਵਾਸਤੇ ਰਾਜ਼ੀ ਹੈ ਜਾਂ ਨਹੀਂ? ਕਿਉਂ ਮੇਰਾ ਪੁੱਛਣਾ ਜ਼ਰੂਰੀ ਹੈ ਕਿ ਇਹ ਆਪਣੀ ਦੋਨਾਂ ਦੀ ਇੱਕ ਰਾਏ ਹੋਵੇ, ਫੇਰ ਹੀ ਗੱਲ ਬਣਦੀ ਹੈ।
ਲੈ ਬਾਪੂ ਜੀ, ਮੇਰੀ ਰਹਿ ਹੋਈ ਕਿ ਤੁਹਾਡੀ ਹੋਈ, ਤੇ ਮੈਨੂੰ ਇਹ ਵੀ ਗੱਲ ਦਾ ਪਤਾ ਕਿ ਤੁਸੀਂ ਮੈਨੂੰ ਜਿੱਥੇ ਤੋਰੋਗੇ ਵਧੀਆ ਘਰ 'ਚ ਤੋਰੋਗੇ। ਬਾਪੂ, ਤੁਹਾਡਾ ਫੈਸਲਾ ਮੇਰੇ ਸਿਰ ਮੱਥੇ ਆ। ਤੁਸੀਂ ਮੈਨੂੰ ਜ਼ਿੰਦਗੀ ਜਿਉਣਾ ਸਿਖਾਇਆ ਤੇ ਮੈਂ ਆਪਣੀ ਜ਼ਿੰਦਗੀ ਨਾ ਤੁਹਾਡੇ ਹਿਸਾਬ ਨਾਲ ਹੀ ਜਿਉਣਾ ਚਾਹੁੰਦੀ ਆ। ਤੁਸੀਂ ਫਿਕਰ ਨਾ ਕਰੋ ਬਿਲਕੁਲ ਵੀ।
ਕੋਈ ਵੀ ਪਿਓ ਨਾ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਆਪਦੇ ਬੱਚੇ ਦਾ ਚੰਗਾ ਨਾ ਪੁੱਤ ਸੋਚਦਾ ਹੋਵੇ, ਪਰ ਪੁੱਤ ਤੂੰ ਤਾਂ ਨਾ ਮੇਰਾ ਸਿਰ ਉੱਚਾ ਕਰਤਾ, ਇਹ ਗੱਲ ਕਰਕੇ ਮੈਨੂੰ ਬਹੁਤ ਮਾਣ ਹੈ ਧੀਏ ਤੇਰੇ ਤੇ।
ਲੈ ਬਾਪੂ, ਇਹ 'ਚ ਮਾਣ ਵਾਲੀ ਕੀ ਗੱਲ ਆ ਦੱਸ ਹੈਂ, ਹੋਰ ਹੀ ਗੱਲਾਂ ਕਰੀ ਜਾਂਦਾ ਤੂੰ ਵੀ।
ਉਹ ਨਹੀਂ ਪੁੱਤ, ਲੋਕ ਨਾ ਧੀਆਂ ਜੰਮਣ ਤੋਂ ਡਰਦੇ ਨੇ, ਪਰ ਜਿਹੜੀਆਂ ਤੇਰੇ ਵਰਗੀਆਂ ਧੀਆਂ ਹੁੰਦੀਆਂ ਨੇ ਮਾਂ ਬਾਪ ਦਾ ਸਿਰ ਉੱਚਾ ਕਰ ਦਿੰਦੀਆਂ ਨੇ ਪੁੱਤ। ਲੈ ਪੁੱਤ, ਮੈਂ ਹੁਣ ਨਾ ਜਾ ਆਵਾਂ ਪੁੱਤ।
ਹਾਂਜੀ ਬਾਪੂ, ਜਾਇਓ, ਧਿਆਨ ਨਾਲ ਜਾਇਓ ਨਾਲੇ।
ਕੋਈ ਨਹੀਂ ਪੁੱਤਰ, ਤੂੰ ਕੰਮ ਧੰਦਾ ਕਰ, ਮੈਂ ਹੁਣ ਖੁਸ਼ੀ ਖੁਸ਼ੀ ਜਾਊਂਗਾ ਪੁੱਤਰਾ।
ਠੀਕ ਹੈ ਬਾਪੂ।
ਬਾਪੂ, ਤੂੰ ਮੈਨੂੰ ਵੀਹ ਬਾਈ ਸਾਲ ਦੀ ਪਾਲ ਪੋਸ ਕੇ ਏਡੀ ਵੱਡੀ ਕਰਤਾ ਤੇ ਮੈਂ ਤੇਰੀ ਗੱਲ ਕਿਵੇਂ ਨਾ ਮੰਨਾਂ? ਮੇਰੇ ਸਿਰ ਤੇ ਮਾਂ ਨਹੀਂ ਸੀਗੀ, ਫਿਰ ਵੀ ਤੂੰ ਮੈਨੂੰ ਇੰਨਾ ਪਿਆਰ ਦਿੱਤਾ ਪਿਓ ਦਾ, ਮਾਂ ਦਾ, ਕਿ ਮੈਨੂੰ ਕਦੇ ਅਹਿਸਾਸ ਹੀ ਨਹੀਂ ਹੋਣ ਦਿੱਤਾ। ਮੇਰੀ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਖੁਸ਼ੀ ਦਾ ਤੁਸੀਂ ਨੇ ਧਿਆਨ ਰੱਖਿਆ। ਤੁਸੀਂ ਫਿਕਰ ਨਾ ਕਰੋ, ਤੁਸੀਂ ਮੈਨੂੰ ਜਿੱਥੇ ਵੀ ਤੋਰੋਗੇ ਨਾ, ਮੈਂ ਖੁਸ਼ੀ-ਖੁਸ਼ੀ ਜਾਊਂਗੀ। ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਮੇਰੀ ਉਮਰ ਵੀ ਮੇਰੇ ਬਾਪ ਨੂੰ ਲਾ ਦੇਵੇ।
ਮਨੂ, ਇਹ ਕੁੜੀਏ, ਨੀ ਕੁੜੀ, ਤੈਨੂੰ ਜਾਗ ਨਹੀਂ ਆਉਂਦੀ? ਘੰਟਾ ਹੋ ਗਿਆ ਮੈਂ ਸੰਗ ਪਰਵਾਲਾ ਬੋਲ ਮਾਰ ਮਾਰ ਕੇ।
ਹਾਂਜੀ ਮੰਮੀ ਜੀ।
ਪਰ ਉਹ ਬੈਠਣ ਦੇ ਮੈਨੂੰ। ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਬਾਰ-ਬਾਰ ਕਹਿ ਚੁੱਕੀ ਐ, ਮੈਂ ਹੁਣ ਤੈਨੂੰ ਸਾਫ਼ ਲਫ਼ਜ਼ਾਂ 'ਚ ਕਹਿਣੀ ਐ, ਮੇਰੇ ਪੁੱਤ ਨੇ ਇੱਕ ਤੈਨੂੰ ਸੋਹਣੀ ਨਹੀਂ ਵੇਖ ਕੇ ਪਸੰਦ ਕਰਿਆ।
ਮੰਮੀ ਜੀ, ਮੈਂ ਵੀ ਤੁਹਾਨੂੰ ਬਹੁਤ ਵਾਰੀ ਗੱਲ ਸਮਝਾ ਚੁੱਕੀ ਹਾਂ ਕਿ ਮੇਰੇ ਬਾਪ ਕੋਲ ਹੁਣ ਕੁਛ ਨਹੀਂ ਹੈਗਾ, ਜਿੰਨੀ ਜਮ੍ਹਾਂ ਪੂੰਜੀ ਸੀ ਉਹ ਸਾਰੀ ਲਾ ਚੁੱਕੇ ਨੇ।
ਮੇਰੀ ਗੱਲ ਸੁਣ ਲਾ, ਜਿਹੜੀ ਮੰਗ ਕੀਤੀ ਹੈ ਨਾ, ਇਹ ਤਾਂ ਤੈਨੂੰ ਪੂਰੀ ਕਰਨੀ ਪਊ। ਕੋਈ ਵੱਡੀ ਮੰਗ ਵੀ ਨਹੀਂ ਆ, ਪੰਜ ਸੱਤ ਤੋਲੇ ਕੀ ਹੁੰਦਾ? ਕੋਈ ਗੱਡੀ ਦਾ ਤੇਥੋਂ ਮੰਗੀ ਨਹੀਂ।
ਮੰਮੀ, ਪੰਜ ਸੱਤ ਤੋਲਾ ਤੁਸੀਂ ਐਂ ਕਹਿੰਦੇ ਹੋ ਜਿਵੇਂ ਪਤਾ ਨਹੀਂ ਕਿੰਨੀ ਛੋਟੀ ਚੀਜ਼ ਹੋਵੇ। ਮਾੜਾ ਮੋਟਾ ਸੋਚ ਤਾਂ ਲਓ, ਗੱਡੀ ਦੇ ਬਰਾਬਰ ਚੀਜ਼ ਮੰਗ ਰਹੇ ਹੋ ਤੁਸੀਂ, ਕਿੱਥੋਂ ਕਰੂਗਾ ਮੇਰਾ ਬਾਪ ਇੰਨਾ?
ਮੇਰੀ ਗੱਲ ਸੁਣ ਲਾ ਧੀਏ, ਲੋਕ ਨਾ ਆਪਣੀਆਂ ਧੀਆਂ ਨੂੰ ਵਸਾਉਣ ਵਾਸਤੇ ਬਹੁਤ ਬਹੁਤ ਕੁਝ ਦਿੰਦੇ ਨੇ। ਆ ਐਂਡੀ ਕਿੱਡੀ ਕੁ ਚੀਜ਼ ਮੰਗ ਲਈ ਆ, ਕੀ ਤੋਂ ਦਸ ਪੰਜ ਤੋਲਿਆਂ ਦੀ ਕੀ ਚੀਜ਼ ਹੁੰਦੀ ਹੈ?
ਮੰਮੀ, ਮੇਰੇ ਕੰਨੀਆਂ ਤੋਂ ਦੇਖੋ ਕੋਰੀ ਕਰਾਰੀ ਨਾ ਹੈ, ਮੈਂ ਕੁਛ ਨਹੀਂ ਕਰ ਸਕਦੀ, ਨਾ ਮੈਂ ਆਪਣੇ ਬਾਪੂ ਨੂੰ ਕੋਈ ਗੱਲ ਕਹਾਂ। ਜੇ ਤੁਸੀਂ ਫਿਰ ਵੀ ਨਹੀਂ ਹਟਣਾ, ਫਿਰ ਮੈਂ ਇਹਨਾਂ ਨਾਲ ਗੱਲ ਕਰੂੰਗੀ, ਇਹ ਮੇਰੀ ਗੱਲ ਜ਼ਰੂਰ ਸਮਝਣਗੇ।
ਤੂੰ ਪਾਗਲ ਹੋਈ ਐ? ਮੁੰਡੇ ਨਾਲ ਗੱਲ ਕਰੇਂਗੀ? ਮੁੰਡਾ ਮੇਰਾ ਹੈ, ਮੇਰੀ ਸੁਣੂਗਾ। ਮੇਰੀ ਗੱਲ ਸੁਣ ਲੈ, ਜੇ ਇਹ ਮੰਗ ਤੈਂ ਨਾ ਪੂਰੀ ਕਰੀ ਨਾ, ਮੈਂ ਤੈਨੂੰ ਧੱਕੇ ਮਾਰ ਮਾਰ ਕੇ ਇਸ ਘਰ ਚੋਂ ਕੱਢੂੰਗੀ।
ਮੰਮੀ, ਐਵੇਂ ਤੁਸੀਂ ਮੈਨੂੰ ਘਰੋਂ ਕਿਵੇਂ ਕੱਢ ਦੋਗੇ? ਮੈਂ ਤਾਂ ਇਹ ਘਰ 'ਚ ਵਿਆਹ ਕੇ ਆਈ ਆ, ਏਦਾਂ ਹੀ ਥੋੜੀ ਆਈ ਆ।
ਕੱਲਾ ਵਿਆਹ ਕੇ ਨਹੀਂ ਆਇਆ, ਮਾੜਾ ਮੋਟਾ ਨਾ ਕਈ ਚੀਜ਼ ਦੀ ਵੀ ਲੋੜ ਹੁੰਦੀ ਐ। ਆ ਨਹੀਂ ਹੈਗਾ ਵੀ ਚੱਕ ਕੇ ਕੱਲੀ ਕੁੜੀ ਫੜਾ ਦੋ।
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਬਾਪੂ ਨਾਲ ਗੱਲ ਕਰੂੰਗੀ।
ਆ ਕੀਤੀ ਨਾ ਸਿਆਣੀ ਗੱਲ। ਮੇਰੀ ਗੱਲ ਸੁਣ ਲੈ, ਉਹ ਨਾਲੇ ਮੁੰਡਾ ਆ ਗਿਆ, ਚਾਹ ਦੀ ਘੁੱਟ ਬਣਾ ਕੇ ਦੇ ਦੇ ਮੁੰਡੇ ਨੂੰ ਖੜੀ ਹੋ ਕੇ। ਆਈਨਾ ਪਈ ਰਿਹਾ ਕਰ ਸਾਰਾ ਦਿਨ। ਕਮਾਲ ਕਰਦੀ ਹੈਗੀ, ਜੇ ਮਾੜਾ ਮੋਟਾ ਕੁਛ ਮੰਗ ਲੈ, ਦੇਖ ਕਿਵੇਂ ਤਿਉੜੀਆਂ ਪਾਉਂਦੀ ਆ। ਕਿਵੇਂ ਕਹਾਂ ਮੈਂ ਪਿਓ ਨੂੰ, ਇਹ ਤਾਂ ਫਿਰ ਕਹਿਣੀ ਪਊਗਾ।
ਠੀਕ ਹੈ ਮੈਨੂੰ।
ਮੈਂ ਚਾਹ ਲੈ ਕੇ ਆਉਣੀ ਆ।
ਚੱਲ ਲਿਆ ਪੁੱਤ, ਚਾਹ ਦੀ ਘੁੱਟ ਬਣਾ ਲੈ। ਆਏ ਹਾਏ।
ਕੀ ਗੱਲ ਹੋ ਗਈ ਬੇਬੇ ਮੈਨੂੰ?
ਵੇ ਪੁੱਤ, ਤੈਨੂੰ ਪਤਾ ਹੀ ਹੈ, ਜਦੋਂ ਪੇਕਿਆਂ ਦਾ ਘਰ ਛੱਡ ਕੇ ਧੀਆਂ ਆਉਂਦੀਆਂ ਨੇ ਨਾ ਸਹੁਰਿਆਂ ਦੇ ਘਰੇ, ਫਿਰ ਮਸੀ ਜੀ ਲੱਗਦਾ ਆ। ਬਿਰ ਬਿਰ ਜੇ ਕਰੀ ਜਾਂਦੀ ਸੀ, ਕਹਿੰਦੀ ਮੇਰੇ ਪੇਕਿਆਂ ਦੀ ਗੱਲ ਯਾਦ ਆਈ ਜਾਂਦੀ ਆ, ਪੇਕੇ ਜਾਣਾ, ਐਂ ਕਰਨਾ। ਮੈਂ ਇਹਨੂੰ ਐਂ ਕਹਿਤਾ, ਮੈਂ ਉੱਥੇ ਕੀ ਕਰਨ ਜਾਵੇਂਗੀ ਪੁੱਤ, ਤੇਰੇ ਪਿਓ ਨੂੰ ਉਰੀ ਬੁਲਾ ਲਾ।
ਪਰ ਇਹਨੇ ਤਾਂ ਬੇਬੇ ਮੈਨੂੰ ਕਦੇ ਦੱਸਿਆ ਨਹੀਂ ਹੈਗਾ ਵੀ ਮੈਨੂੰ ਪੇਕਿਆਂ ਦੀ ਯਾਦ ਆਉਂਦੀ ਹੈਗੀ।
ਵੇ ਵੇ ਪੁੱਤ, ਉਹੀ ਚੁੱਪ ਕਰ ਜਾਂਦੀ ਹੈਗੀ, ਉਹੀ ਨਹੀਂ ਬੋਲਦੀ, ਤੇਰੇ ਤੋਂ ਚਿਪ ਜਾਂਦੀ ਹੈਗੀ।
ਲੈ ਮੈਂ ਕਿਹੜਾ ਕਦੇ ਕੁਛ ਕਿਹਾ ਹੈਗਾ, ਦੱਸ ਤਾਂ ਸਕਦੀ ਸੀ ਮੈਨੂੰ ਵੀ।
ਚੱਲ ਮੈਂ ਵੀ ਅੱਜ ਪੁੱਛ ਹੀ ਲੈਤਾ, ਮੈਂ ਧੀ ਐਂ ਚੁੱਪ ਕਰੀ ਕਿਉਂ ਰਹਿਣੀ ਐ? ਕਹਿੰਦੀ ਮੰਮੀ ਮੇਰੇ ਪੇਕਿਆਂ ਦੀ ਯਾਦ ਆਉਂਦੀ ਐ, ਮੈਂ ਜਾਣਾ ਤੀ ਐਂ ਕਰਨਾ ਤੇ ਫਿਰ ਮੈਨੂੰ ਸਮਝਾਤਾ, ਪੁੱਤ ਇੱਥੇ ਹੀ ਸੱਦ ਲਾ ਤੇਰੇ ਪਿਓ ਨੂੰ, ਇੱਥੇ ਹੀ ਕਰ ਲੋ ਚਾਰ ਗੱਲਾਂ ਪਿਓ ਧੀ।
ਪਰ ਬੇਬੇ ਹੁਣ ਤਾਂ ਮੈਨੂੰ ਕਦੇ ਦੱਸਿਆ ਨਹੀਂ ਵੀ ਮੈਨੂੰ ਪੇਕਿਆਂ ਦੀ ਯਾਦ ਆਉਂਦੀ ਹੈਗੀ।
ਮੈਂ ਪੁੱਤ ਤੈਨੂੰ ਕਿਵੇਂ ਦੱਸੇ, ਉਹੀ ਚੁੱਪ ਕਰ ਜਾਂਦੀ ਐ। ਆ ਹੁਣ ਮੈਨੂੰ ਅੰਦਰ ਕਹਿ ਕੇ ਆਈ ਐ, ਮੰਮੀ ਮੈਨੂੰ ਆਪਦੀ ਮਾਂ ਦੀ ਯਾਦ ਆਉਂਦੀ ਐ।
ਉਹ ਬੇਬੇ ਤੂੰ ਵੀ ਤਾਂ ਉਹਦੀ ਮਾਂ ਹੀ ਹੈਗੀ, ਫਿਰ ਮਾਂ ਦੀ ਯਾਦ ਕਿਵੇਂ ਆ ਜਾਂਦੀ ਹੈ ਜੋ ਤੈਨੂੰ ਮਾਂ ਤਾਂ ਸਮਝਦੀ ਆ ਉਹ?
ਵੇ ਪੁੱਤ, ਜੇ ਮਾਂ ਮੈਨੂੰ ਸਮਝਦੀ ਹੋਵੇ ਨਾ, ਫਿਰ ਕਾਹਦੀਆਂ ਗੱਲਾਂ ਨੇ। ਮੈਂ ਤਾਂ ਉਹਨੂੰ ਧੀ ਸਮਝਦੀ ਐ, ਪਰ ਉਹ ਮੈਨੂੰ ਆਪਣੀ ਮਾਂ ਨਹੀਂ ਸਮਝਦੀ।
ਕਿਉਂ ਬੇਬੇ, ਇਹੋ ਜਿਹੀ ਕੀ ਗੱਲ ਹੋ ਗਈ? ਕੋਈ ਗੱਲ ਹੈ ਤਾਂ ਉਹ ਵੀ ਦੱਸ ਦੇ ਮੈਨੂੰ।
ਵੇ ਪੁੱਤ, ਗੱਲ ਤਾਂ ਕੁਛ ਨਹੀਂ, ਗੱਲ ਤਾਂ ਕੀ ਹੋਣੀ ਤੀ, ਮੈਂ ਨਾ ਜਵਾਕ ਦੀ ਅੱਖ ਹੀ ਤਲ ਲਾਣੀ ਐ। ਮੈਨੂੰ ਪਤਾ ਵੀ ਉਹ ਕੁੜੀ ਮੇਰਾ ਪਿਆਰ ਨਹੀਂ ਕਰਦੀ।
ਚੱਲ ਕੋਈ ਨਾ ਬੇਬੇ, ਮੈਂ ਕਰਦਾ ਉਹਦੇ ਨਾਲ ਗੱਲ, ਕੀ ਗੱਲ ਹੈਗੀ।
ਵੇ ਪੁੱਤ, ਤੂੰ ਕੀ ਕਰੇਗਾ? ਆ ਹੁਣ ਤੂੰ ਗੱਲ ਛੇੜੇਗਾ, ਉਹ ਫੇਰ ਰੋਣ ਲੱਗ ਜੂ, ਫੇਰ ਮਸਾਂ ਚੁੱਪ ਕਰਾਉਣੀ ਪਊ। ਮੇਰਾ ਪੁੱਤ ਬਣ ਕੇ ਕੋਈ ਗੱਲ ਨਾ ਛੇੜ ਤੂੰ ਉਹਦੇ ਕੋਲੇ।
ਚੱਲ ਠੀਕ ਹੈ ਬੇਬੇ, ਕੋਈ ਨਾ, ਜਿਵੇਂ ਤੂੰ ਕਹਿੰਦੀ ਚੱਲ।
ਮੈਂ ਤਾਂ ਆਪ ਪਹਿਲਾਂ ਮਸਾਂ ਸਮਝਾਈ ਅੰਦਰ, ਧੀਏ ਕੋਈ ਨਾ, ਚੱਲ ਆ ਜੂਗਾ ਇਹਦਾ ਪਿਓ ਪੁੱਤ, ਆਪ ਹੀ ਸਮਝ ਜੂਗੀ, ਨਿਆਣੀ ਹੈਗੀ।
ਹਾਂ ਚੱਲ, ਉਹਦੇ ਨਾਲ ਚਾਰ ਗੱਲਾਂ ਕਰਕੇ ਚਿੱਤ ਹਲਕਾ ਹੋ ਜਾਊਗਾ।
ਹਾਂ, ਤਾਂ ਹੀ ਤਾਂ ਕਹਿਣੀ ਹੈਗੀ ਪੁੱਤ।
ਤੇ ਜਾ ਬੇਬੇ ਐਂ ਕਰ, ਚਾਹ ਲਿਆ ਕੇ ਦੇ ਫਿਰ ਮੈਨੂੰ ਜਾ।
ਹਾਂ ਪੁੱਤ, ਤੂੰ ਮਾੜਾ ਜਿਹਾ ਆਰਾਮ ਕਰ, ਮੈਂ ਫੜ ਕੇ ਲਿਆਉਣੀ ਚਾਹ ਦੀ ਘੁੱਟ, ਨਹੀਂ ਉਸੇ ਨੂੰ ਭੇਜ ਦੂੰਗੀ।
ਠੀਕ ਹੈ, ਜਾ ਲਿਆ।
ਤਾਂ ਹੀ ਤਾਂ ਕਹਿੰਦੇ ਨੇ ਵੀ ਔਰਤ ਨੂੰ ਕੋਈ ਨਹੀਂ ਸਮਝ ਸਕਦਾ ਹੈਗਾ। ਆ ਮੰਮੀ ਦੇਖ ਲਾ, ਮੇਰੇ ਨਾਲ ਤਾਂ ਕੀ ਕੁਛ ਕਰਦੀ ਆ ਤੇ ਇਹਨਾਂ ਮੂਹਰੇ ਕਿੰਨੀਆਂ ਮਿੱਠੀਆਂ ਮਾਰਦੀ ਆ। ਆਖੇ ਮੈਂ ਤਾਂ ਇਹਨੂੰ ਆਪਣੀ ਧੀ ਸਮਝਦੀ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਜੇ ਇਹ ਮੈਨੂੰ ਆਪਣੀ ਧੀ ਸਮਝਦੇ ਫਿਰ ਦੁੱਖ ਕਾਹਦੇ ਸੀਗੇ? ਮੈਨੂੰ ਤਾਂ ਆਪਣੀ ਮਾਂ ਦੀ ਕਦੇ ਯਾਦ ਹੀ ਨਹੀਂ ਸੀ ਆਉਣੀ। ਪਰ ਹੁਣ ਕੀ ਕਹਾਂ, ਕਿਸੇ ਨੂੰ ਕੁਛ ਕਹਿ ਵੀ ਨਹੀਂ ਸਕਦੀ ਮੈਂ ਤਾਂ। ਚਲ ਕੋਈ ਨਹੀਂ।
ਕੀ ਗੱਲ ਵੀਰ, ਕਿਹੜੀਆਂ ਸੋਚਾਂ 'ਚ ਡੁੱਬੀ ਪਈ ਐ? ਆ ਕੀ ਬੁੜਬੁੜ ਜੇ ਕਰੀ ਜਾਂਦੀ ਐ ਤੂੰ?
ਕੁਛ ਨਹੀਂ ਮੰਮੀ, ਮੈਂ ਤਾਂ ਚਾਹ ਬਣਾ ਕੇ ਹਟੀ ਸੀਗੀ।
ਅੱਛਾ, ਹਲੇ ਚਾਹ ਹੀ ਬਣਾਈ ਐ, ਆ ਆਟਾ ਉਟਾ ਗੁੰਨਿਆ ਨੀ, ਕਰੀ ਨੀ ਰੋਟੀ ਦੀ ਤਿਆਰੀ ਹਲੇ?
ਮੰਮੀ ਤੁਸੀਂ ਐਂ ਕਰੋ, ਆ ਚਾਹ ਉਹਨਾਂ ਨੂੰ ਫੜਾਇਓ, ਮੈਂ ਆਟਾ ਗੁੰਨ ਲੈਂਦੀ ਆ।
ਮੇਰੀ ਗੱਲ ਸੁਣ ਵੀਰ, ਚਾਹ ਫੜਾ, ਆਟਾ ਗੁੰਨ ਕੇ ਮੈਂ ਆਪੇ ਰੋਟੀ ਪਕਾ ਲੂੰ। ਜੇ ਪਕਾਉਣ ਵਾਲੀ ਹੁੰਦੀ ਨਾ, ਤੂੰ ਅੱਜ ਨੂੰ ਪਕਾ ਲਈ ਹੁੰਦੀ ਹੁਣ ਨੂੰ ਰੋਟੀ। ਚੱਲ ਤੂੰ ਐ ਕਰ, ਬਾਹਰ ਲਾ, ਅੰਦਰ ਬਹਿ ਕੇ ਨਾ ਤੇ ਪਿਓ ਨੂੰ ਫੋਨ ਕਰ, ਇੱਥੇ ਬੁਲਾ, ਰੋਟੀ ਮੈਂ ਆਪੇ ਬਣਾ ਲੂੰਗੀ।
ਮੰਮੀ, ਉਹਨਾਂ ਨੂੰ ਇੱਥੇ ਬੁਲਾ ਕੇ ਕੀ, ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਉੱਥੇ ਹੀ ਚਲੀ ਜਾਊਂਗੀ। ਰੁ- ਰੁਕ ਜਾਓ ਹਲੇ ਥੋੜਾ ਟਾਈਮ ਤੁਸੀਂ।
ਕਿੰਨਾ ਕੁ ਚਿਰ ਰੁਕੂੰ? ਕਿੰਨਾ ਕੁ ਚਿਰ ਮੈਂ ਤੇਰੇ ਮੂੰਹ ਕੰਨੀ ਝਾਕੂੰਗੀ? ਮੇਰੀ ਗੱਲ ਸੁਣ ਲੈ ਇੱਕ, ਮੈਨੂੰ ਉੱਚੀ ਨਾ ਬੁਲਾ।
ਮੰਮੀ, ਤੁਸੀਂ ਕਿਉਂ ਇਦਾਂ ਕਰਦੇ ਹੋ? ਜਦ ਮੈਂ ਤੁਹਾਨੂੰ ਕਹਿ ਤਾ ਵੀ ਕੋਈ ਗੱਲ ਨਹੀਂ, ਮੈਂ ਗੱਲ ਕਰ ਲੂੰਗੀ। ਨਾਲੇ ਸਵੇਰੇ ਸਵੇਰੇ ਬਾਪੂ ਨਾਲ ਮੈਂ ਕੀ ਗੱਲ ਕਰਾਂ? ਇਦਾਂ ਦੀ ਗੱਲ ਕਰਦੀ ਮੈਂ ਚੰਗੀ ਲੱਗਦੀ ਆ?
ਤੂੰ ਮੇਰੀ ਗੱਲ ਸੁਣ ਲੈ, ਤੈਂ ਆਪਦੇ ਪਿਓ ਨੂੰ ਸਾਫ਼-ਸਾਫ਼ ਨਹੀਂ ਕਹਿਣਾ, ਤੂੰ ਉਹਨੂੰ ਐਂ ਕਹਿ ਦੇ ਵੀ ਡੈਡੀ ਮੇਰਾ ਜੀ ਨਹੀਂ ਲੱਗਦਾ, ਇੱਕ ਦਿਨ ਆ ਕੇ ਮਿਲ ਕੇ ਜਾ, ਇੱਥੇ ਆਈ ਨੂੰ ਸਮਝਾ ਦੀ।
ਮੰਮੀ, ਕੋਈ ਗੱਲ ਨੀ, ਮੈਂ ਚਲੀ ਜਾਂਦੀ ਆ। ਉਹਨਾਂ ਨੂੰ ਭੁੱਖ ਲੱਗੀ ਹੋਣੀ ਆ, ਮੈਂ ਰੋਟੀ ਬਣਾ ਦਾਂ ਉਹਨਾਂ ਵਾਸਤੇ।
ਨਹੀਂ, ਤੈਨੂੰ ਰੋਟੀ ਦਾ ਕੀ ਫਿਕਰ ਹੈ, ਰੋਟੀ ਮੈਂ ਆਪੇ ਪਕਾ ਲੂੰ। ਚੱਲ ਮੇਰੀ ਗੱਲ ਸੁਣ, ਚੱਲ ਕਰ ਫੋਨ।
ਮੰਮੀ, ਮੈਂ ਕਿਵੇਂ?
ਚੱਲ, ਤੇ ਮੁੰਡਾ ਸੁਣਦਾ ਹੋਊਗਾ, ਮੁੰਡੇ ਕੋਲੇ ਪਰਦੇ ਖੋਲੇਂਗੀ ਮੇਰੇ, ਕਿਵੇਂ ਚੱਚਰ ਜੇ ਕਰੀ ਜਾਂਦੀ ਹੈਗੀ। ਤੂੰ ਸੱਦ ਲਾ ਪਿਓ ਨੂੰ, ਤੈਨੂੰ ਬਾਰ-ਬਾਰ ਕਹਿਤਾ ਮੈਂ, ਹੋਰ ਕਿੰਨੇ ਕੁ ਵਾਰੀ ਕਹਾਵੇਂਗੀ ਤੂੰ ਮੈਥੋਂ? ਚੱਲ ਪਕਾਵਾਂ ਰੋਟੀ, ਲੱਗਦਾ ਤਾਂ ਹੈਗਾ ਵੀ ਫੋਨ ਕਰੂਗੀ।
ਕੀ ਕਰਾਂ ਹੁਣ ਮੈਂ, ਕਿਵੇਂ ਫੋਨ ਲਾਵਾਂ ਬਾਪੂ ਨੂੰ? ਬੇਬੇ ਤਾਂ ਸਵੇਰੇ ਸਵੇਰੇ ਹੀ ਮਗਰ ਪੈ ਜਾਂਦੀ ਆ, ਜੇ ਨਾ ਲਾਇਆ ਫਿਰ ਬੇਬੇ ਮੈਨੂੰ ਬੋਲੂਗੀ। ਹੈਲੋ ਬਾਪੂ। ਨਾ ਨਾ ਬਾਪੂ, ਅ, ਕੁਛ ਨਹੀਂ ਹੋਇਆ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ? ਨਾ ਬਾਪੂ, ਲੈ ਮੈਂ ਕਿਉਂ ਰੋਣਾ, ਤੂੰ ਤਾਂ ਐਵੇਂ ਹੀ ਸੋਚਦਾ ਰਹਿਣਾ। ਹਾਂ ਬਾਪੂ, ਬਹੁਤ ਵਧੀਆ, ਜਿੱਥੇ ਤੂੰ ਮੈਨੂੰ ਵਿਆਹ ਕੇ ਤੋਰਿਆ ਇਹ ਤਾਂ ਬਹੁਤ ਵਧੀਆ ਨੇ, ਇੱਥੇ ਮੈਂ ਦੁਖੀ ਕਿਵੇਂ ਹੋ ਸਕਦੀ ਆ? ਲੈ ਬਾਪੂ, ਸਹੁੰ ਖਾਣ ਵਾਲੀ ਕੀ ਗੱਲ ਹੈ। ਹਾਂ, ਮੇਰਾ ਥੋੜਾ ਜਿਹਾ ਬਸ ਮਨ ਦੁਖੀ ਹੈ ਬਾਪੂ, ਤੇਰੇ ਕਰਕੇ ਹੀ ਆ, ਬਸ ਤੈਨੂੰ ਮਿਲਣ ਨੂੰ ਜੀ ਕਰ ਰਿਹਾ, ਤੂੰ ਮੇਰੇ ਕੋਲੇ ਆ ਜਾ। ਹਾਂ ਬਾਪੂ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਠੀਕ ਹੈ ਬਾਪੂ, ਤਾਂ ਹੀ ਤਾਂ ਤੈਨੂੰ ਕਹਿੰਨੀ ਆ ਵੀ ਤੇਰਾ ਤਾਂ ਸਫ਼ਰ ਵੀ ਨਹੀਂ ਇੰਨਾ ਵੱਡਾ, ਤੂੰ ਆ ਜਾ ਬਸ ਮੇਰੇ ਕੋਲੇ, ਮੈਨੂੰ ਮਿਲ ਕੇ ਜਾਈਂ। ਠੀਕ ਹੈ ਬਾਪੂ। ਨਾ ਨਾ, ਕੁਛ ਨਾ ਲੈ ਕੇ ਆਈ, ਕੁਛ ਨਹੀਂ ਖਾਣਾ, ਬਸ ਤੂੰ ਆ ਜੀ ਮੇਰੇ ਕੋਲੇ। ਠੀਕ ਹੈ ਬਾਪੂ, ਚੰਗਾ ਬਾਪੂ, ਸਤਿ ਸ਼੍ਰੀ ਅਕਾਲ, ਧਿਆਨ ਨਾਲ ਆਈ।
ਲੈ ਹੁਣ ਬਾਪੂ ਨੂੰ ਮੈਂ ਕਿਵੇਂ ਦੱਸਾਂ ਵੀ ਬਾਪੂ ਮੈਂ ਇੱਥੇ ਕਿੰਨੀ ਤਕਲੀਫ 'ਚ ਆ। ਕੀ ਕਰਾਂ? ਜਦੋਂ ਬਾਪੂ ਆਊਗਾ ਬਾਪੂ ਨੂੰ ਮੈਂ ਕੀ ਕਹੂੰਗੀ? ਬਸ ਹੁਣ ਤਾਂ ਬਾਪੂ ਆ ਜਾਵੇ ਛੇਤੀ ਛੇਤੀ ਮੇਰੇ ਕੋਲ। ਆ ਜਾ ਬਾਪੂ, ਆ ਜਾ ਤੂੰ ਮੇਰੇ ਕੋਲੇ। ਤੂੰ ਮੈਨੂੰ ਜੰਮਣ ਦਾ ਮੁੱਲ ਮੋੜ ਜਾ। ਜਿਹੜਾ ਤੂੰ ਮੈਨੂੰ ਜੰਮ ਕੇ ਗਲਤੀ ਕੀਤੀ ਆ ਨਾ, ਉਹ ਤਾਂ ਤੈਨੂੰ ਹੁਣ ਭੋਗਣੀ ਪੈਣੀ ਆ।
ਮੈਨੂੰ ਮੈਨੂੰ ਐਂ ਲੱਗਿਆ ਜਿਵੇਂ ਰੋਂਦੀ ਰੋਂਦੀ ਜੀ ਗੱਲ ਕਰਦੀ ਹੈ। ਹੈ ਤਾਂ ਕੋਈ ਗੱਲ, ਮੈਨੂੰ ਲੱਗਦਾ ਮੇਰੀ ਧੀ ਨਾ ਦੁਖੀ ਹੈ, ਕੋਈ ਗੱਲ ਕਹਿਣਾ ਚਾਹੁੰਦੀ ਹੈ ਪਰ ਕਹੀ ਨਹੀਂ ਉਹਨੇ ਗੱਲ। ਮੈਨੂੰ ਵੀ ਬਾਹਲੇ ਦਿਨ ਹੋ ਗਏ ਗਏ ਨੂੰ, ਮੇਰਾ ਵੀ ਚਿੱਤ ਕਰਦਾ ਮੈਂ ਜਾ ਆਵਾਂ, ਮੈਨੂੰ ਵੀ ਚਿੰਤਾ ਬਹੁਤ ਜ਼ਿਆਦਾ ਹੋਈ ਪਈ। ਤੇ ਚਾਹੇ ਤੂੰ ਪਤਾ ਤਾਂ ਲੱਗੂ ਕੋਈ ਨਾ ਕੋਈ ਗੱਲ ਦਾ, ਕੀ ਗੱਲ ਹੈ। ਫੋਨ 'ਤੇ ਤਾਂ ਨਾ ਗੱਲ ਸਾਰੀ ਸੁਣੀ ਜਾਂਦੀ ਹੈ, ਨਾ ਸਾਰੀ ਦੱਸੀ ਜਾਂਦੀ। ਹੁਣ ਇਹਨਾਂ ਮੈਨੂੰ ਮਾੜਾ ਜਿਹਾ ਹਿੰਟ ਜਿਹਾ ਤਾਂ ਮਿਲ ਗਿਆ ਵੀ ਕੋਈ ਗੱਲ ਹੈ ਘਰੇ। ਚੱਲ ਜਾ ਉਹਨਾਂ ਜੋ ਰਸਤੇ, ਹੋਰ ਤਾਂ ਕੋਈ ਗੱਲ ਹੈ ਨਹੀਂ, ਜਾਏ ਤੋਂ ਪਤਾ ਲੱਗੂ। ਉਹਨਾਂ ਨਾਲ ਵੀ ਗੱਲ ਕਰਨਾ ਵੀ ਕੀ ਗੱਲਬਾਤ ਆ, ਕੋਈ ਗੱਲ ਦੱਸ ਦਿਓ ਮੈਨੂੰ।
ਕੀ ਗੱਲ ਆ? ਕਿਉਂ ਡੁਸਕੀ ਜਾਂਦੀ ਐ? ਸਾਰਾ ਦਿਨ ਆਈ ਰੱਖਦੀ ਐ ਮੂੰਹ ਰੋਂਦਿਆਂ ਵਰਗਾ, ਕਿਤੇ ਹੱਸ ਵੀ ਲਿਆ ਕਰ। ਨਾਲ ਹੋ ਗਈ ਤੇਰੇ ਪਿਓ ਨਾਲ ਗੱਲ?
ਹਾਂਜੀ ਮੰਮੀ, ਹੋ ਗਈ।
ਕੀ ਕਹਿੰਦਾ?
ਬਸ ਉਹ ਕਹਿੰਦੇ ਮੈਂ ਦੋ ਘੰਟੇ ਤੱਕ ਆਉਣਾ ਹੈ।
ਚਲ ਇਹ ਤਾਂ ਗੱਲ ਵਧੀਆ ਹੋਈ। ਮੇਰੀ ਗੱਲ ਸੁਣ ਲੈ, ਐਵੇਂ ਨਾ ਬਾਹਲਾ ਡੁਸਕੀ ਜੇ ਨਾ ਜਾਈ ਪਿਓ ਕੋਲੇ, ਪਿਆਰ ਨਾਲ ਸਮਝਾ ਦੇ। ਤੇਰਾ ਪਿਓ ਐ, ਤੇਰੀ ਸਮਝੂ, ਜਮੀ ਨੀ ਤੇਰੀ ਮੋੜਦਾ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਅੱਜ ਤੱਕ ਤਾਂ ਮੇਰੀ ਕਦੇ ਕੋਈ ਗੱਲ ਸੁਣੀ ਨਹੀਂ ਹੈਗੀ, ਪਰ ਮੈਂ ਤੁਹਾਨੂੰ ਹੁਣ ਜ਼ਰੂਰ ਕਹੂੰਗੀ। ਮੈਂ ਆਪਣੇ ਬਾਪ ਨੂੰ ਵਿਚਾਰੇ ਨੂੰ ਫੋਨ ਕਰਕੇ ਬੁਲਾ ਤਾਂ ਲਿਆ, ਪਰ ਮੇਰੇ 'ਚ ਤਾਂ ਹਿੰਮਤ ਹੀ ਨਹੀਂ ਹੋ ਰਹੀ। ਮੈਂ ਆਪਣੇ ਬਾਪ ਨਾਲ ਗੱਲ ਕਿਵੇਂ ਕਰੂੰਗੀ? ਉਹ ਵਿਚਾਰਾ ਕਿੰਨਾ ਖੁਸ਼ ਆ ਵੀ ਹਾਂ ਚੱਲ ਮੇਰੀ ਧੀ ਇੱਥੇ ਖੁਸ਼ ਆ। ਜਦ ਉਹਨੂੰ ਪਤਾ ਲੱਗੂਗਾ ਕੀ ਸੋਚੂਗਾ, ਉਹਦੇ ਦਿਲ ਤੇ ਕੀ ਬੀਤੂਗੀ।
ਹਿੰਮਤ ਕਰਨੀ ਪਊ ਵੀਰ, ਹਿੰਮਤ ਕਰ, ਇਹ ਤਾਂ ਤੈਨੂੰ ਕਹਿਣਾ ਪਊਗਾ। ਨਾਲੇ ਮਾਪੇ ਧੀਆਂ ਤੋਂ ਕੀ ਲੁਕਾਉਂਦੇ ਹੁੰਦੇ ਨੇ? ਸਭ ਕੁਝ ਤੇਰੀ ਐ। ਹੁਣ ਦੇ ਤੱਕ ਮਗਰੋਂ ਦੇਤਾ, ਮਗਰੋਂ ਦੱਸ ਕੀ ਸਿਰ ਚ ਮਾਰੇਗੀ? ਹੁਣ ਤੇਰੇ ਕੰਮ ਤਾਂ ਆ ਜਾਊਗਾ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ, ਦੇਖੋ ਮੈਂ ਕੱਲੀ ਕੱਲੀ ਆ, ਸਾਰਾ ਕੁਝ ਮੇਰਾ ਹੀ ਆ। ਜਦੋਂ ਮੇਰੇ ਬਾਪ ਦਾ ਜੀ ਕਰੂਗਾ ਆਪੇ ਦੇ ਦੂਗਾ। ਤੁਸੀਂ ਕਿਉਂ ਇੰਨੀ ਉਹ ਕਰੀ ਜਾਂਦੇ ਹੋ, ਕਿਉਂ ਇੰਨਾ ਤੰਗ ਕਰਦੇ ਹੋ ਮੈਨੂੰ?
ਦੇਖ ਲੈ, ਕਹਿੰਦੀ ਤੰਗ ਕਰਦੇ ਆ। ਜੇ ਸਭ ਕੁਝ ਤੇਰਾ ਵੀਰ, ਮੈਂ ਤਾਂ ਹੀ ਕਹਿਣੀ ਐ। ਜੇ ਤਾਂ ਤੇਰੇ ਭਾਈ ਭੈਣ ਹੋਰ ਹੁੰਦੇ ਤਾਂ ਮੈਂ ਤੈਨੂੰ ਕਹਿੰਦੀ ਵੀ ਨਹੀਂ ਤੀ, ਹੁਣ ਮੈਂ ਤੈਨੂੰ ਤਾਂ ਹੀ ਕਹਿਣੀ ਐ।
ਮੰਮੀ ਫਿਰ ਮੇਰਾ ਬਾਪੂ ਤਾਂ ਉੱਥੇ ਹੀ ਰਹਿ ਰਿਹਾ ਨਾ, ਮੇਰੇ ਬਾਪੂ ਨੇ ਨਹੀਂ ਕੁਝ ਰੱਖਣਾ ਆਪਦੇ ਲਈ।
ਹਾਏ ਮੈਂ ਮਰ ਜਾ, ਇੰਨੀਆਂ ਜਿਹੀਆਂ ਗੱਲਾਂ ਕਿਉਂ ਕਰਦੇ ਨੇ? ਮੈਂ ਤੇਰੇ ਬਾਪੂ ਦਾ ਘਰ ਖੋਣੀ ਐ, ਜ਼ਮੀਨ ਜਾਇਦਾਦ ਖੋਣੀ ਐ? ਆ ਇੰਨਾ ਤਾਂ ਠੇਕੇ ਹੀ ਆ ਜਾਂਦਾ ਹੋ ਤੇਰੇ ਪਿਓ ਕੋਲੇ।
ਕਿੱਥੇ ਮੰਮੀ, ਉਹਨੇ ਵਿਆਹ ਤੇ ਮੇਰੇ ਤੇ ਪਹਿਲਾਂ ਹੀ ਬਹੁਤ ਖਰਚਾ ਕਰਤਾ, ਹੁਣ ਉਹਦੇ ਕੋਲ ਵਿਚਾਰੇ ਕੋਲ ਕੀ ਆ? ਨਾਲੇ ਉਹ ਵੀ ਮੰਮੀ ਤੁਹਾਡੇ ਕੋਲ ਸਾਰਾ ਕੁਝ ਤਾਂ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਲੈ ਕਹਿੰਦੀ ਸਾਰਾ ਕੁਛ। ਅੱਛਾ, ਜੇ ਸਾਰਾ ਕੁਛ ਘਰੇ ਹੈ ਤਾਂ ਤੈਥੋਂ ਕੁਛ ਮੰਗੀਏ ਹੀ ਨਾ, ਹਨਾ? ਆਹੀ ਕਹਿਣਾ ਚਾਹੁੰਦੀ ਆ ਤੂੰ ਵੀ ਤੇਰੇ ਪਿਓ ਤੋਂ ਕੁਛ ਮੰਗਾ ਨਾ ਮੈਂ?
ਹਾਂ ਮੰਮੀ, ਇਹੀ ਕਹਿਣਾ ਚਾਹੁੰਦੀ ਆ।
ਤੂੰ ਕਹੀ ਚੱਲ, ਮੈਂ ਮੰਗੂੰਗੀ। ਮੇਰੀ ਗੱਲ ਸੁਣ ਲੈ, ਮੇਰੀ ਪੱਥਰ ਤੇ ਲਕੀਰ ਹੈ। ਆਊਗਾ ਤੇਰਾ ਪਿਓ, ਸਭ ਕੁਛ ਕਹਿਣਾ ਪਊ ਤੈਨੂੰ, ਨਹੀਂ ਆ ਜੀਭ ਖਿੱਚ ਦੂੰ ਫੜ ਕੇ। ਨਾਲੇ ਉੱਠ ਖੜੀ ਹੋ, ਰੋਟੀ ਰੂਟੀ ਪਾ। ਕਿਵੇਂ ਲੱਸਣ ਕਰਦਾ, ਕਿਵੇਂ ਕਹਾ ਮੇਰੇ ਪਿਓ ਨੂੰ, ਕਿਵੇਂ ਕਹਾ, ਇਹ ਤਾਂ ਕਹਿਣਾ ਹੀ ਪਊਗਾ ਵੀਰ। ਕਿਵੇਂ ਕਰਦੀ ਐ ਚੋਚਲੇ ਜੀ, ਮੈਨੂੰ ਤਾਂ ਬੁਰੀ ਲੱਗਦੀ ਐ ਇਹ ਜੋ ਢੰਗ ਜੇ ਕਰੀ ਜਾਂਦੀ ਐ। ਹੋਰ ਤੇਰਾ ਪਿਓ ਦੱਸ ਕਿ ਸਿਰ ਤੇ ਧਰ ਕੇ ਲੈ ਜੂ? ਤੇਰੇ ਵਾਸਤੇ ਹੀ ਐ, ਹੁਣ ਦੇ ਤੱਕ ਬਾਅਦ ਦੇ ਤਾ।
ਉਹ ਲਿਆ ਦੇ ਰੋਟੀ ਯਾਰ, ਲਿਆ ਯਾਰ। ਰੋਟੀ ਖਾ ਲਈ ਤੂੰ?
ਹਾਂਜੀ।
ਰੋਟੀ ਖਾ ਲਈ?
ਹਾਂ, ਖਾ ਲਈ।
ਲਿਆ ਕਰ ਇੱਕ ਰੋਟੀ ਤੇ ਪਾਣੀ ਹੋਰ ਲਿਆ ਦੇ ਨਾਲੇ। ਪਤਾ ਨਹੀਂ ਕੀ ਹੋਇਆ ਕਮਲੀ ਨੂੰ, ਕਿੱਧਰ ਖੋਈ ਬੈਠੀ ਹੈਗੀ। ਚਲ ਹੁਣ ਕਰਦਾ ਗੱਲ ਇਹਦੇ ਨਾਲ। ਉਹ ਤੈਨੂੰ ਰੋਟੀ ਵੀ ਕਿਹਾ ਸੀ ਲਿਆਉਣ ਨੂੰ।
ਰੋਟੀ? ਹਾਂ, ਮੈਂ ਲੈ ਕੇ ਆਉਂਦੀ ਹਾਂ।
ਬੈਠ ਪਹਿਲਾਂ, ਐਸਾ ਗੱਲ ਕੀ ਹੈਗੀ?
ਕੀ ਹੋ ਗਿਆ?
ਤੂੰ ਟੈਨਸ਼ਨ ਨਹੀਂ ਚਲਾਦੀ ਹੈ, ਕੋਈ ਗੱਲ ਹੈਗੀ?
ਨਹੀਂ, ਗੱਲ ਤਾਂ ਕੀ ਹੋਣੀ ਆ, ਕੋਈ ਗੱਲ ਨਹੀਂ ਹੈਗੀ। ਕਿਉਂ?
ਨਹੀਂ, ਜੇ ਗੱਲ ਹੈ ਤਾਂ ਦੱਸ ਕੋਈ। ਤੈਨੂੰ ਮੈਂ ਪਹਿਲਾਂ ਵੀ ਕਿਹਾ ਵੀ ਰੋਟੀ ਲੈ ਨਾ ਉਹ ਲੈ ਕੇ ਆਈ ਤੂੰ।
ਉਹ ਮੇਰੇ ਨਾ ਧਿਆਨ ਚ ਨਿਕਲ ਗਿਆ, ਰੋਟੀ ਤਾਂ ਮੈਂ ਰੱਖੀ ਪਈ ਸੀ, ਮੈਂ ਲਿਆ ਦਿੰਨੀ ਆ।
ਜੇ ਕੋਈ ਗੱਲ ਹੈ ਨਾ ਦੱਸ ਦੇ।
ਕਿਵੇਂ ਦੱਸਾਂ ਹੁਣ ਇਹਨੂੰ ਮੈਂ? ਇੱਕ ਮੰਮੀ ਹਾਂ।
ਕੀ ਹੋਇਆ?
ਕੁਛ ਨਹੀਂ ਹੋਣਾ ਕਿ ਬਸ ਤੁਹਾਨੂੰ ਦੱਸਿਆ ਤਾਂ ਸੀਗਾ ਵੀ ਅਮ, ਅਹ, ਬਾਪੂ ਦੀ ਯਾਦ ਆਉਂਦੀ ਰਹਿੰਦੀ ਆ ਬਸ, ਤਾਂ ਕਰਕੇ। ਹਾਂ ਹਾਂ, ਇਹੀ ਗੱਲ ਸੀ।
ਬਸ ਆਹੀ ਗੱਲ ਸੀਗੀ? ਮੈਂ ਕਿਹਾ ਪਤਾ ਨਹੀਂ ਕਿੱਡੀ ਗੱਲ ਹੋਊਗੀ।
ਨਹੀਂ ਨਹੀਂ, ਹੋਰ ਤਾਂ ਕੋਈ ਗੱਲ ਨਹੀਂ ਹੈਗੀ, ਬਸ ਬਾਪੂ ਵੀ ਆਉਣ ਵਾਲਾ ਹੀ ਹੈ।
ਚੱਲ ਕੋਈ ਨਾ, ਬਾਪੂ ਤਾਂ ਆ ਜਾਊਗਾ, ਪਰ ਐਡੀ ਗੱਲ ਸੀ ਇਹ ਤਾਂ ਦੱਸ ਦੇ ਨਾ ਮੈਨੂੰ।
ਜੇ ਕੋਈ ਹੋਰ ਗੱਲ ਹੁੰਦੀ ਫਿਰ ਤੁਸੀਂ ਕੀ ਕਰਦੇ?
ਉਹ ਜੇ ਕੋਈ ਹੋਰ ਗੱਲ ਹੁੰਦੀ ਨਾ, ਮੈਂ ਤੇਰੀ ਸਾਰੀ ਟੈਨਸ਼ਨ ਦੂਰ ਕਰ ਦਿੰਦਾ ਤੇ ਤੇਰੀ ਝੋਲੀ ਖੁਸ਼ੀਆਂ ਨਾਲ ਭਰ ਦਿੰਦਾ।
ਉਹ ਤਾਂ ਮੈਨੂੰ ਤੁਹਾਡਾ ਪਤਾ ਵੀ ਜੇ ਮੈਨੂੰ ਕੋਈ ਵੀ ਗੱਲ ਦੀ ਟੈਨਸ਼ਨ ਹੋਊਗੀ ਤੇ ਮੈਂ ਤੁਹਾਨੂੰ ਦੱਸੂਗੀ, ਤੁਸੀਂ ਜ਼ਰੂਰ ਦੂਰ ਕਰੋਗੇ।
ਪਰ ਤੂੰ ਕਿਹੜਾ ਮੈਨੂੰ ਕੋਈ ਗੱਲ ਦੱਸੀ ਹੈਗੀ? ਤੂੰ ਬੇਬੇ ਨੂੰ ਤਾਂ ਦੱਸਤਾ ਵੀ ਮੇਰਾ ਜੀ ਨਹੀਂ ਲੱਗਦਾ ਹੈਗਾ।
ਅਹ ਬੇਬੇ ਨੂੰ ਤਾਂ ਮੈਂ ਬਸ ਤਾਂ ਦੱਸਦੀ ਸੀਗੀ ਵੀ ਤੁਹਾਨੂੰ ਪਤਾ ਹੁਣ ਅਸੀਂ ਚੱਲ ਇੱਕ ਦੂਜੇ ਨਾਲ ਜ਼ਿਆਦਾ ਟਾਈਮ ਤੱਕ ਬੈਠੇ ਰਹਿਣ, ਤੁਸੀਂ ਤਾਂ ਕੰਮ ਤੇ ਚਲੇ ਜਾਂਦੇ ਹੋ, ਫੇਰ ਆਉਂਦੇ ਹੋ, ਬਸ ਤਾਂ ਕਰਕੇ ਮੈਂ ਬੇਬੇ ਨਾਲ ਹਰੇਕ ਗੱਲ ਸ਼ੇਅਰ ਕਰ ਲੈਂਦੀ ਹਾਂ।
ਫਿਰ ਵੀ ਯਾਰ ਮੈਂ ਤੈਨੂੰ ਟਾਈਮ ਤਾਂ ਦਿੰਦਾ ਹੀ ਆ ਨਾ ਗੱਲ ਕਰਨ ਦਾ, ਤੂੰ ਉਦੋਂ ਵੀ ਤਾਂ ਦੱਸ ਸਕਦੀ ਮੈਨੂੰ।
ਉਹ ਫਿਰ ਮੈਨੂੰ ਐ ਸੀਗਾ ਫਿਰ ਆ ਇੰਨੀ ਕੀ ਗੱਲ ਆ, ਫਿਰ ਬਾਰ-ਬਾਰ ਦੱਸ ਕੇ ਕੀ ਕਰੋਗੇ ਤੁਸੀਂ, ਫਿਰ ਤੁਸੀਂ ਵੀ ਦੁਖੀ ਹੁੰਦੇ ਹੋ, ਬਸ ਮੈਂ ਤਾਂ ਹੀ ਦੱਸਿਆ।
ਉਹ ਫਿਰ ਮੈਂ ਤੈਨੂੰ ਬਾਪੂ ਨਾਲ ਮਿਲਿਆ ਲਿਆਉਂਦਾ, ਫਿਰ ਐਡੀ ਗੱਲ ਸੀ।
ਅ, ਨਹੀਂ ਨਹੀਂ, ਏਦਾਂ ਫਿਰ ਆਪਾਂ ਜਾਂਦੇ ਚੰਗੇ ਥੋੜ੍ਹੀ ਲੱਗਦੇ ਆ ਬਾਰ-ਬਾਰ, ਨਾਲੇ ਬੇਬੇ ਬੋਲੂਗੀ ਵੀ ਤੇ ਇਹ ਤੁਰੇ ਹੀ ਰਹਿੰਦੇ ਨੇਗੇ। ਕੋਈ ਨਹੀਂ, ਬਾਪੂ ਨੇ ਆਉਣਾ ਹੀ ਆ, ਆਉਣ ਵਾਲਾ ਹੀ ਹੋਊਗਾ ਬਾਪੂ, ਘਰੇ ਆ ਜਾਊਗਾ, ਫਿਰ ਗੱਲ ਕਰ ਲਾਂਗੇ ਜਿਹੜੀ ਕਰਨੀ ਹੈ।
ਚੱਲ ਕੋਈ ਨਾ, ਤੂੰ ਬੇਬੇ ਦੀ ਟੈਨਸ਼ਨ ਨਾ ਲਿਆ ਕਰ, ਜੇ ਕੋਈ ਗੱਲ ਹੁੰਦੀ ਨਾ ਮੈਨੂੰ ਦੱਸ ਦਿਆ ਕਰ।
ਠੀਕ ਹੈ, ਤੇ ਬਾਪੂ ਨੂੰ ਮੈਂ ਇੱਥੇ ਰੱਖ ਲਵਾਂ ਥੋੜ੍ਹੇ ਟਾਈਮ ਲਈ?
ਹਾਂ ਹਾਂ, ਕੋਈ ਗੱਲ ਨਹੀਂ, ਰੱਖ ਲੈ।
ਠੀਕ ਹੈ, ਮੈਂ ਤੁਹਾਨੂੰ ਪਾਣੀ ਲਿਆ ਕੇ ਦੇਵਾਂ ਹੋਰ?
ਉਹ ਨਹੀਂ, ਰੋਟੀ ਲਿਆ ਕੇ ਦੇਣੀ ਆ, ਪਾਣੀ ਲਿਆਤਾ ਸੀਗਾ।
ਅਹ, ਰੋਟੀ ਹਾਂ ਲਿਆ ਕੇ ਦਿੰਦੀ। ਕੀ ਕਰਾਂ ਮੈਂ, ਮੈਂ ਤਾਂ ਵਿੱਚ ਵਿਚਾਲੇ ਫਸ ਰਹੀ ਹਾਂ। ਜਦੋਂ ਮੰਗਾ ਮੈਨੂੰ ਇੰਨੇ ਪਿਆਰ ਨਾਲ ਕੋਈ ਗੱਲ ਪੁੱਛਦਾ, ਕਦੇ ਕਦੇ ਸੋਚਦੀ ਹਾਂ ਵੀ ਉਹਨੂੰ ਸਾਰੇ ਦੁੱਖ, ਸਾਰੀਆਂ ਤਕਲੀਫਾਂ ਦੱਸਦਾ ਵੀ ਹਾਂ ਮੇਰੇ ਨਾਲ ਆਹ ਕੁਛ ਹੋ ਰਿਹਾ ਘਰ 'ਚ, ਪਰ ਫਿਰ ਮੈਂ ਸੋਚਦੀ ਹਾਂ ਵੀ ਨਾ ਰਹਿਣ ਦਿੰਦੀ ਹਾਂ, ਕੀ ਫਾਇਦਾ। ਜੇ ਮੰਗੇ ਨੂੰ ਆਹ ਬੇਬੇ ਦੀਆਂ ਹਰਕਤਾਂ ਦਾ ਪਤਾ ਲੱਗ ਗਿਆ, ਉਹ ਤਾਂ ਵਿਚਾਰਾ ਕਿੰਨੀ ਜ਼ਿਆਦਾ ਸ਼ਰਮ ਮਹਿਸੂਸ ਕਰੂਗਾ। ਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਇਹਨਾਂ ਦੋਨਾਂ 'ਚ ਫਰਕ ਪਵੇ। ਮੈਨੂੰ ਇਹ ਗੱਲ ਦਾ ਵੀ ਪਤਾ ਵੀ ਮੰਗਾ ਮੇਰੇ 'ਤੇ ਵਿਸ਼ਵਾਸ ਵੀ ਕਰਦਾ, ਜੇ ਮੈਂ ਕੋਈ ਵੀ ਗੱਲ ਦੱਸਤੀ ਨਾ, ਉਹ ਮੇਰੇ 'ਤੇ ਜ਼ਰੂਰ ਯਕੀਨ ਕਰੂਗਾ ਤੇ ਮੇਰੀ ਹਰ ਗੱਲ ਮੰਨਦਾ ਵੀ ਆ। ਪਰ ਕੀ ਕਰਾਂ, ਬਸ ਐਂ ਆ ਵੀ ਇਹਨਾਂ ਦਾ ਆਪਸ 'ਚ ਰਿਸ਼ਤਾ ਨਾ ਖਰਾਬ ਹੋਵੇ। ਸਹੀ ਜਾਂਦੀ ਆ, ਜੋ ਹੁੰਦਾ ਬਸ ਦੇਖੀ ਜਾਊ।
ਮਨੂ ਦਾ ਬਾਪੂ ਵੀ ਆਉਣ ਵਾਲਾ ਹੈ, ਮੰਗਾ ਵੀ ਘਰੇ ਹੈ। ਜੇ ਮੰਗਾ ਬਾਹਰ ਨਾ ਭੇਜਿਆ, ਇਹਦੇ ਹੁੰਦੇ ਇਹਦਾ ਪਿਓ ਆ ਗਿਆ ਤਾਂ ਮੈਂ ਗੱਲ ਕਿਵੇਂ ਕਰੂੰ? ਕੋਈ ਤਰੀਕਾ ਤਾਂ ਵਰਤਣਾ ਹੀ ਪੈਣਾ ਹੈ। ਮਨੂ, ਮਨੂ,
ਹਾਂਜੀ ਮੰਮੀ ਜੀ।
ਮੇਰੀ ਗੱਲ ਸੁਣ।
ਆ ਤੇਰਾ ਪਿਓ ਆਉਣ ਵਾਲਾ ਹੈ, ਆ ਮੰਗੇ ਨੂੰ ਨਾ ਕਿਸੇ ਤਰੀਕੇ ਨਾਲ ਬਾਹਰ ਭੇਜ ਘਰੋਂ।
ਪਰ ਕਿਉਂ ਮੰਮੀ, ਮੰਗੇ ਨੂੰ ਘਰੋਂ ਕਾਹਤੋਂ ਭੇਜਣਾ?
ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ, ਜੇ ਨਾ ਮੰਗੇ ਹੁੰਦੇ ਤੇਰਾ ਪਿਓ ਆ ਗਿਆ, ਮੈਂ ਤੇਰੇ ਪਿਓ ਨਾਲ ਕਿਵੇਂ ਗੱਲ ਕਰੂੰਗੀ? ਮੰਗੇ ਨੂੰ ਕਿਸੇ ਤਰੀਕੇ ਨਾਲ ਘਰੋਂ ਬਾਹਰ ਭੇਜ, ਮੈਂ ਤੇਰੇ ਪਿਓ ਨਾਲ ਨਾ ਖੁੱਲ ਕੇ ਗੱਲ ਕਰਨੀ ਚਾਹੁੰਦੀ ਹਾਂ।
ਠੀਕ ਆ ਮੰਮੀ ਜੀ, ਫਿਰ ਤੁਸੀਂ ਨਾ ਆਪ ਹੀ ਭੇਜ ਦਿਓ, ਕਿਉਂਕਿ ਮੈਂ ਤਾਂ ਇਹਨਾਂ ਨੂੰ ਝੂਠ ਨਹੀਂ ਬੋਲ ਸਕਦੀ ਹੈਗੀ।
ਅੱਛਾ, ਝੂਠ ਨਹੀਂ ਬੋਲ ਸਕਦੀ। ਮੇਰੀ ਗੱਲ ਸੁਣ ਲੈ, ਝੂਠ ਤਾਂ ਤੈਨੂੰ ਬੋਲਣੀ ਪੈਣਾ ਹੈ। ਆ ਨਾ ਐਂ ਕਹਿ ਤੂੰ ਮੰਗੇ ਨੂੰ, ਕਹਦੇ ਮੈਨੂੰ ਸੂਟ ਚਾਹੀਦਾ, ਸੂਟ ਲਿਆ ਕੇ ਦੇ, ਨਹੀਂ ਆ ਜਿਹੜਾ ਬਿਊਟੀ ਪਾਰਲਰਾਂ 'ਚ ਕੰਜਰਖਾਨਾ ਜਿਹਾ ਹੁੰਦਾ ਨਾ, ਇਹਦਾ ਬਹਾਨਾ ਲਾ ਕੇ ਭੇਜ, ਕਹਦੇ ਮੈਨੂੰ ਇਹ ਚਾਹੀਦਾ।
ਨਹੀਂ ਮੰਮੀ, ਮੈਨੂੰ ਤੁਸੀਂ ਮਾਫ ਕਰੋ, ਇਹ ਕੰਮ ਤੁਸੀਂ ਆਪ ਹੀ ਕਰ ਲਓ, ਮੇਰੇ ਤੋਂ ਨਹੀਂ ਹੋਣਾ ਹੈਗਾ।
ਤੇਥੋਂ ਤਾਂ ਹੋਣਾ ਤਾਂ ਤੇਥੋਂ ਕਿਵੇਂ ਨਹੀਂ। ਮੇਰੀ ਗੱਲ ਸੁਣ ਲੈ, ਆ ਤੇਰੀ ਗੁੱਤਨੀ ਪੱਟ ਕੇ ਨਾ ਤੈਨੂੰ ਘਰੋਂ ਬਾਹਰ ਕੱਢ ਦੂੰਗੀ। ਮੇਰੀ ਗੱਲ ਸੁਣ ਲੈ, ਇਹ ਗੱਲ ਤੈਨੂੰ ਕਰਨੀ ਪਊਗੀ।
ਮੰਮੀ ਦਰਦ ਹੋ ਰਹੀ ਹੈ, ਬਾਲ ਤਾਂ ਛੱਡ ਦੋ।
ਦਰਦ ਤਾਂ ਹੋਊਗਾ ਹਜੇ, ਦਰਦ ਤਾਂ ਹੋਊਗਾ ਹਜੇ। ਤੂੰ ਹਲੇ ਵੀ ਮੰਨ ਲੈ, ਹਲੇ ਵੀ ਸੁਣ ਲੈ ਮੇਰੀ। ਕਹਿ ਦੇ ਮੰਗੇ ਨੂੰ, ਕਹਦੇ ਕੋਈ ਚੀਜ਼ ਲਿਆ ਕੇ ਦੇ ਦੇ, ਨਹੀਂ ਤੇਰੇ ਨਾਲ ਨਾ ਪਤਾ ਨਹੀਂ ਮੈਂ ਕੀ ਕੀ ਕਰੂੰਗੀ।
ਕਹਿ ਦਿੰਨੀ ਆ ਮੈਂ।
ਜੱਕਾ ਸਾਰਾ ਦਿਨ ਰੋਣੀ ਸੂਰਤ ਰੋਂਦੀ ਦੀ ਰੋਂਦੀ ਰੋਂਦੀ ਦੀ ਰੋਂਦੀ ਨਾ। ਜੇ ਤੇਰੇ ਪਿਓ ਹੁੰਦੇ ਮੰਗਾ ਘਰੇ ਹੋਇਆ, ਜਿਹੜੀਆਂ ਮੇਰੀਆਂ ਡਿਮਾਂਡਾਂ ਨੇ ਭਲਾ ਉਹ ਮੇਰੀਆਂ ਪੂਰੀਆਂ ਕਿਵੇਂ ਹੋਣਗੀਆਂ?
ਮੈਨੂੰ ਸੂਟ ਚਾਹੀਦਾ।
ਸੂਟ ਚਾਹੀਦਾ? ਕੋਈ ਨਾ, ਲਿਆ ਦੂੰਗਾ ਕੱਲ ਨੂੰ।
ਕੱਲ ਨੂੰ ਨਹੀਂ, ਮੈਨੂੰ ਤੁਸੀਂ ਅੱਜ ਹੀ ਸੂਟ ਲਿਆ ਕੇ ਦਿਓ।
ਓਏ ਅੱਜ ਹੀ ਹੁਣ ਕਿੱਥੋਂ ਲਿਆ ਦਈਏ? ਤੈਨੂੰ ਕਹਤਾ ਨਾ ਵੀ ਕੱਲ ਨੂੰ ਲਿਆ ਦੂੰਗਾ।
ਮੈਂ ਜਦ ਤੁਹਾਨੂੰ ਕਹੀ ਜਾਂਦੀ ਮੈਨੂੰ ਅੱਜ ਹੀ ਚਾਹੀਦਾ ਸੂਟ, ਤੁਹਾਨੂੰ ਪਤਾ ਨਹੀਂ ਲੱਗ ਰਿਹਾ?
ਉਹ ਕੋਈ ਨਾ, ਕਿਉਂ ਮਜ਼ਾਕ ਕਰਦੇ ਆ, ਕਹਤਾ ਤੈਨੂੰ ਲਿਆ ਦੂੰ ਕੱਲ ਨੂੰ।
ਚੱਲ ਮੈਂ ਤੁਹਾਨੂੰ ਕਹੀ ਜਾਂਦੀ, ਮੈਂ ਕੋਈ ਮਜ਼ਾਕ ਮਜੂਕ ਨਹੀਂ ਕਰ ਰਹੀ। ਮੈਂ ਤੁਹਾਨੂੰ ਅੱਜ ਤੱਕ ਨਹੀਂ ਕਦੇ ਕੋਈ ਗੱਲ ਕਹੀ। ਮੈਨੂੰ ਸੂਟ ਚਾਹੀਦਾ ਤਾਂ ਮਤਲਬ ਸੂਟ ਚਾਹੀਦਾ, ਮੈਨੂੰ ਸੂਟ ਲਿਆ ਕੇ ਦੇ ਦਿਓ।
ਉਹ ਕੋਈ ਨਾ, ਅੱਜ ਤਾਂ ਨਾਲੇ ਐਤਵਾਰ ਹੈਗਾ, ਅੱਜ ਤਾਂ ਸਾਰੀਆਂ ਦੁਕਾਨਾਂ ਬੰਦ ਨੇ, ਕੱਲ ਨੂੰ।
ਮੈਨੂੰ ਨਹੀਂ
ਕੀ ਗੱਲ ਹੋ ਗਈ? ਕਿਉਂ ਰੌਲਾ ਜਿਹਾ ਪਾ ਰੱਖੇਗਾ?
ਉਹ ਕੁਛ ਨਹੀਂ ਬੇਬੇ, ਬਸ ਮੈਨੂੰ ਕਹਿੰਦੇ ਮੈਨੂੰ ਛੂਟ ਚਾਹੀਦਾ ਹੈਗਾ। ਮੈਂ ਕਿਹਾ ਚੱਲ ਕੱਲ ਨੂੰ ਲਿਆ ਦਾਂਗੇ, ਅੱਜ ਤਾਂ ਐਤਵਾਰ ਹੈਗਾ।
ਕੁੜੇ, ਐਡੀ ਕੀ ਕਾਹਲ ਹੈ ਤੈਨੂੰ ਸੂਟ ਦੀ? ਆ ਚਾਰ ਦਿਨਾਂ ਨੂੰ ਲਿਆ ਦੂਗਾ।
ਮੈਨੂੰ ਨਹੀਂ ਪਤਾ ਹੈਗਾ। ਮੈਂ ਤੁਹਾਨੂੰ ਕਹਿ ਦਾਂ ਨਾ, ਮੈਨੂੰ ਅੱਜ ਸੂਟ ਚਾਹੀਦਾ ਤਾਂ ਮਤਲਬ ਅੱਜ ਚਾਹੀਦਾ, ਤੇ ਜਿੱਥੋਂ ਮਰਜ਼ੀ ਲਿਆ ਕੇ ਦਿਓ।
ਤੈਨੂੰ ਮੈਂ ਕਹਿਤਾ ਨਾ ਇੱਕ ਵਾਰੀ ਵੀ ਤੈਨੂੰ ਕਹਤਾ ਕੱਲ ਨੂੰ ਲਿਆ ਦੂੰਗਾ, ਅੱਜ ਪੈਸੇ ਨਹੀਂ ਹੈਗੇ ਗੇ।
ਮੈਨੂੰ ਨਹੀਂ ਪਤਾ ਹੈਗਾ, ਚਾਹੇ ਚੋਰੀ ਕਰੋ, ਡਾਕਾ ਮਾਰੋ, ਜੋ ਕੁਝ ਮਰਜ਼ੀ ਕਰੋ, ਮੈਨੂੰ ਸੂਟ ਚਾਹੀਦਾ ਤਾਂ ਮਤਲਬ ਸੂਟ ਚਾਹੀਦਾ।
ਤੈਨੂੰ ਮੈਂ ਹੁਣੇ ਤੇ ਸੂਟ ਲਿਆ ਕੇ।
ਬੇ ਮੁੰਡਿਆ, ਖਬਰਦਾਰ ਜੇ ਕੁੜੀ ਦੇ ਹੱਥ ਲਾਇਆ। ਜੇ ਮੰਗ ਕੇ ਲਿਆ ਨਹੀਂ ਸਕਦਾ ਫਿਰ ਕਿੱਡੀ ਕੁ ਗੱਲ ਹੈਗੀ ਇਹ?
ਬੇਬੇ, ਜਦੋਂ ਮੈਂ ਕਹਤਾ ਵੀ ਕੱਲ ਨੂੰ ਲਿਆ ਦੂੰਗਾ, ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ, ਬੰਦੇ ਦੀ ਮਜਬੂਰੀ ਵੀ ਸਮਝਿਆ ਕਰੋ।
ਐਡੀ ਕਿੱਡੀ ਕੁ ਮਜਬੂਰੀ ਹੈ, ਕਿਸੇ ਤੋਂ ਫੜ ਤੜ ਕੇ ਲਿਆ ਦੇ ਫਿਰ। ਐਂ ਵੀ ਨਹੀਂ ਕਰਦੇ ਹੁੰਦੇ ਨਿਰਾ ਪੂਰਾ। ਚੁੱਪ ਕਰ ਜਾ, ਜਾ ਬਾਹਰ ਜਾ, ਲਿਆ ਦੇ ਸੂਟ।
ਚੱਲ ਫਿਰ ਮੇਰੇ ਨਾਲ ਹੀ ਬਾਗ ਚੱਲ।
ਨਹੀਂ, ਮੈਂ ਨਹੀਂ ਜਾਣਾ ਹੈਗਾ, ਤੁਸੀਂ ਜਾਓ। ਤੇ ਲ-
ਜਿਹੜਾ ਪਸੰਦ ਹੋਇਆ ਨਾ ਉਹ ਲਈ, ਫਿਰ ਬਾਅਦ ਚ ਤੇਰੇ ਪਸੰਦ ਨਹੀਂ ਆਉਣਾ। ਚੱਲ।
ਵੇ ਇਹਨੂੰ ਕਿੱਥੇ ਕਿਹੜੀ ਸੀ ਫਿਰੇਗਾ ਪੁੱਤ, ਤੂੰ ਬਾਹਰ ਜਾ। ਐ ਕਰੀ ਆ, ਜਿਵੇਂ ਵੀਡੀਓ ਕਾਲ ਜੀ ਕਰਦੇ ਨੇ, ਉਹ ਤੇ ਦਿਖਾ ਦੀ ਸੂਟ।
ਬੇਬੇ, ਨਾਲੇ ਮੈਨੂੰ ਪਤਾ ਨਹੀਂ ਹੈਗਾ ਸੂਟਾਂ ਬਾਰੇ, ਠੀਕ ਹੈ? ਨਾਲ ਹੀ ਬਾਗ ਚੱਲੂਗੀ।
ਮੇਰੀ ਗੱਲ ਸੁਣੋ।
ਤੂੰ ਆਪਦੇ ਪਸੰਦ ਦਾ ਲਿਆ ਦੇ।
ਹਾਂ।
ਉੱਥੇ ਕੋਈ ਖਰੀਦਦਾ ਹੋਊਗਾ, ਉਹਨੂੰ ਪੁੱਛ ਲਈ ਵੀ ਭਾਈ ਮੈਂ ਆਪਦੀ ਜਨਾਨੀ ਦਾ ਸੂਟ ਲੈਣਾ ਹੈ। ਬਾਣੀਏ ਨੂੰ ਪੁੱਛ ਲਈ, ਉਹ ਆਪੇ ਦੇ ਦੂਗਾ ਇਹਦੇ ਨਾਲ ਮੇਚ ਦਾ ਸੂਟ, ਕੋਈ ਵਧੀਆ ਇਹਦੇ ਰੰਗ ਦਾ ਸੂਟ। ਜੇ ਵਗ ਜਾ, ਵਗ ਜਾ ਮੇਰਾ ਪੁੱਤ।
ਜਾਓ ਹੁਣ।
ਵਾਹ ਨੀ ਮਾਂ ਦੀ ਧੀਏ, ਆ ਅੱਜ ਕਰੀਏ ਤੇ ਸਿਆਣੀਆਂ ਧੀਆਂ ਵਾਲੀ ਗੱਲ ਬਾਹਲੀ ਵਧੀਆ ਕੀਤਾ।
ਬੇਬੇ, ਤੇਰਾ ਤਾਂ ਦੇਖ ਫਾਇਦਾ ਹੋ ਗਿਆ, ਮੇਰਾ ਤਾਂ ਤੂੰ ਨੁਕਸਾਨ ਕਰਾਤਾ ਨਾ। ਮੈਂ ਅੱਜ ਤੱਕ ਮੰਗੇ ਮੂਹਰੇ ਏਦਾਂ ਬੋਲੀ ਨਹੀਂ ਸੀਗੀ ਕਦੇ, ਨਾ ਕਦੇ ਕਿਸੇ ਚੀਜ਼ ਨੂੰ ਲੈ ਕੇ ਜਿੱਦ ਕਰੀ ਸੀਗੀ, ਤੇ ਅੱਜ ਮੈਂ ਕਿੰਨੀ ਉੱਚੀ ਆਵਾਜ਼ 'ਚ ਗੱਲ ਕੀਤੀ ਆ। ਸਾਡੇ 'ਚ ਕਿਤੇ ਫਰਕ ਨਾ ਪੈ ਜੇ ਬੇਬੇ।
ਐ ਕਿਵੇਂ ਫਰਕ ਪੈ ਜੂ? ਇਹ ਕੋਈ ਫਰਕ ਵਾਲੀ ਤਾਂ ਤਾਂ ਗੱਲ ਕਰੀ ਨੀ। ਇੰਨਾ ਕੁ ਤਾਂ ਤੇਰਾ ਫਰਜ਼ ਬਣਦਾ, ਮੁੰਡੇ ਤੇ ਰੋਬ ਮਾਰ ਸਕਦੀ ਹੈ ਤੂੰ। ਮਾਰਦੀਆਂ ਆਈਆਂ ਜਨਾਨੀਆਂ ਬੰਦਿਆਂ ਤੇ ਰੋਬ।
ਨਹੀਂ, ਪਰ ਮੈਂ ਉਹਨਾਂ ਜਨਾਨੀਆਂ ਵਰਗੀ ਨਹੀਂ ਹੈਗੀ, ਸਾਡਾ ਰਿਸ਼ਤਾ ਥੋੜਾ ਹੋਰ ਹਿਸਾਬ ਦਾ। ਅਸੀਂ ਨੇ ਆਹ ਗੱਲਾਂ ਤਾਂ ਕਦੇ ਕਰੀਆਂ ਹੀ ਨਹੀਂ ਸੀਗੀਆਂ। ਹੌਲੀ ਹੌਲੀ ਹੁੰਦੇ ਹੁੰਦੇ ਨਾ ਮੈਨੂੰ ਤਾਂ ਲੱਗਦਾ ਤੂੰ ਸਾਡੇ 'ਚ ਫਿੱਕ ਪਾ ਕੇ ਹੀ ਛੱਡੇਂਗੀ ਤੇ ਇੱਕ ਦਿਨ ਘਰ ਉਜਾੜ ਲਏਂਗੀ ਬਸ।
ਕਹਿੰਦੀ ਸਾਡਾ ਰਿਸ਼ਤਾ ਹੋਰ ਹੈ, ਤੂੰ ਉੱਤੋਂ ਡਿੱਗੀ ਐ, ਉਹਨਾਂ ਕੁੜੀਆਂ ਵਰਗੀ ਕੁੜੀ ਤੂੰ ਆਏਗੀ। ਅੱਛਾ ਮੈਂ ਫਿੱਕ ਪਾਉ, ਉਹ ਵੀ ਮੈਂ ਆਪਦੇ ਘਰ 'ਚ।
ਮੰਮੀ, ਤੂੰ ਦੇਖ ਲਈ, ਤੂੰ ਇੱਕ ਦਿਨ ਨਾ ਬਹੁਤ ਪਛਤਾਏਂਗੀ। ਤੂੰ ਆਹ ਜਿਹੜਾ ਕੁਝ ਵੀ ਕਰ ਰਹੀ ਆ ਨਾ, ਬਹੁਤ ਕੁਝ ਗਲਤ ਕਰ ਰਹੀ ਆ, ਤੇ ਅੱਗੇ ਵਾਸਤੇ ਮੈਨੂੰ ਕੋਈ ਵੀ ਗੱਲ ਕਰਨ ਨੂੰ ਨਾ ਕਹਿ ਦੀ, ਜੋ ਵੀ ਕਰਨਾ ਹੋਊਗਾ ਆਪ ਕਰੀ।
ਤੂੰ ਮੈਨੂੰ ਨਾ ਬਾਹਰੀਆਂ ਮੱਤਾਂ ਦੀਆਂ ਨਾ ਦਿਆ ਕਰ, ਤੂੰ ਮੇਰੀ ਮਾਂ ਨਹੀਂ, ਤੂੰ ਮੇਰੀ ਨੂੰਹ ਐ, ਨੂੰਹ ਬਣ ਕੇ ਰਹਿ।
ਮੰਮੀ, ਮੈਂ ਤਾਂ ਨੂੰਹ ਬਣ ਕੇ ਰਹਿਨੀ ਆ, ਪਰ ਤੁਸੀਂ ਤਾਂ ਮੇਰੀ ਮਾਂ ਤਾਂ ਕੀ ਬਣਨਾ, ਮੇਰੀ ਸੱਸ ਵੀ ਨਹੀਂ ਬਣ ਰਹੇ ਤੁਸੀਂ। ਕਿਉਂ ਮੇਰੇ ਨਾਲ ਏਦਾਂ ਕਰ ਰਹੇ ਹੋ ਮੰਮੀ? ਮੈਨੂੰ ਸਮਝ ਨਹੀਂ ਆ ਰਹੀ। ਉਹ ਵਿਚਾਰਾ ਹੁਣ ਚਲਿਆ ਗਿਆ, ਕੀ ਸੋਚਦਾ ਹੋਊਗਾ ਵਿਚਾਰਾ ਮੇਰੇ ਬਾਰੇ।
ਵਿਚਾਰਾ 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 ਕੱਪੜੇ ਲੈਣ ਗਿਆ ਕਿ ਤੂੰ ਮਾਰ ਕੇ ਉਹਨੂੰ ਬਾਦੇ ਬੁੱਥੇ ਦਿੱਤਾ ਹੈਗਾ। ਦੁਨੀਆ ਲਿਆ ਲੈ ਦਿੰਦੀ ਆਦੇ ਜਨਾਨੀਆਂ ਨੂੰ ਸੂਟ, ਫੇਰ ਕੀ ਹੋ ਗਿਆ?
ਮੰਮੀ, ਮੇਰੇ ਬਾਰੇ ਤਾਂ ਤੁਸੀਂ ਨਹੀਂ ਸੋਚਣਾ, ਘੱਟੋ ਘੱਟ ਹੱਥ ਬੰਨੇ ਆਪਣੇ ਮੁੰਡੇ ਬਾਰੇ ਤਾਂ ਸੋਚ ਲੈਂਦੇ। ਉਹਦੇ ਕੋਲ ਪੈਸੇ ਕਿੱਥੇ ਨੇ? ਉਹ ਤਾਂ ਵਿਚਾਰਾ ਪਹਿਲਾਂ ਹਿਸਾਬ ਕਰਨ ਲੱਗ ਰਿਹਾ ਸੀ, ਆਖੇ ਮੇਰੇ ਕੋਲ ਤਾਂ ਕਹਿੰਦਾ ਕੋਈ ਪੈਸੇ ਨਹੀਂ ਹੈਗੇ, ਕਿੱਥੋਂ ਲੈ ਕੇ ਆਉਂਦਾ? ਤੁਸੀਂ ਇੱਕ ਵਾਰ ਵੀ ਨਹੀਂ ਕਿਹਾ ਹੈਗਾ ਕੁਛ।
ਨੀ ਫੜ ਲੂ ਕਿਸੇ ਤੋਂ ਪੈਸੇ, ਬਾਹਰ ਅੰਦਰ ਵੀਹ ਮੁੰਡਿਆਂ ਨਾਲ ਬਣਦੀ ਐ। ਤੂੰ ਮੱਤਾਂ ਜਿਹੀਆਂ ਨਾ ਦਿਆ ਕਰ, ਜਿੰਨੀ ਗੱਲ ਕਹਿਣੀ ਹੈ ਨਾ ਬਸ ਓਨੀ ਕਰਿਆ ਕਰ। ਤੂੰ ਆਪਦੀ ਜਾਨ ਤੇ ਨਾ ਲਗਾਮ ਦੇ ਕੇ ਰੱਖਿਆ ਕਰਨ ਵਾਲੀ। ਘਰ ਵਿਗਾੜੇਗੀ ਤੂੰ, ਐ ਵਿਗਾੜੇਗੀ ਤੂੰ। ਅੱਛਾ ਮੈਨੂੰ ਮੱਤਾਂ ਦੇ ਕੇ ਨਾ ਤੂੰ ਮੇਰਾ ਘਰ ਬੰਨੇਗੀ? ਜੇ ਘਰ ਬੰਨੇਗੀ ਨਾ ਤੂੰ ਬੰਨੇਗੀ, ਉਹ ਵੀ ਆਪਦੇ ਪੇਕਿਆਂ ਤੋਂ ਲਿਆ ਲਿਆ ਕੇ।
ਮੰਮੀ, ਬੰਨਣਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਮੈਨੂੰ ਤਾਂ ਲੱਗਦਾ ਘਰ ਤਾਂ ਉੱਜੜੂਗਾ। ਤੂੰ ਦੇਖੀ ਹੋਣਗੇ, ਵਸਦੇ ਘਰ ਘੱਟ ਨੇ, ਉੱਜੜਦੇ ਵੱਧ ਨੇਗੇ।
ਅੱਛਾ, ਮੈਂ ਉਹਨਾਂ ਚੋਂ ਨਹੀਂ, ਮੈਂ ਬਸਾਉਣ ਵਾਲੀ ਉਜਾੜਨ। ਮੇਰੀ ਗੱਲ ਨਾਲੇ ਮੈਂ ਕੀ ਕਮਾਤਾ, ਕੀ ਬਾਹਰ ਸਿੱਟੇ ਵੀ ਮੈਂ ਘਰ ਉਜਾੜੂੰਗੀ? ਮੈਨੂੰ ਇਹ ਤਾਂ ਗੱਲ ਦੱਸ ਦੇ ਤੂੰ ਕਿ ਕਿਵੇਂ ਬ- ਉਜੜਾੜੂੰਗੀ ਮੈਂ, ਇਹ ਦੱਸ ਮੈਨੂੰ। ਮੈਂ ਘਰ ਬੰਨਣਾ ਚਾਹੁੰਦੀ ਹਾਂ, ਤੁਹਾਡਾ ਬੰਨਦੀ ਹੈਗੀ। ਜੇ ਤੂੰ ਮਾੜਾ ਮੋਟਾ ਪੇਟ ਤੇ ਨਾ ਤੈਨੂੰ ਉਹਦੇ ਸਿੱਟੇਗੀ, ਦੁੱਗਣਾ ਹੋਊ ਤੇਰੇ ਘਰ 'ਚ।
ਫਿਰ ਮੰਮੀ, ਜਿਹੜੀ ਗੱਲ ਕਰਨੀ ਸਾਰੀ ਕੁਛ ਉਹਦੇ ਸਾਹਮਣੇ ਕਰਿਆ ਕਰੋ ਨਾ ਤੁਸੀਂ।
ਮੈਂ ਨਹੀਂ ਕਰਦੀ, ਉਹ ਮੇਰੀ ਮਰਜ਼ੀ, ਤੈਨੂੰ ਕੀ? ਉਹ ਮੇਰੀ ਸਿਰਦਰਦੀ ਹੈ, ਮੈਂ ਉਹਦੇ ਸਾਹਮਣੇ ਕਰਾਂ ਚਾਹੇ ਉਹ ਤੋਂ ਚੋਰੀਆਂ ਕਰਾਂ।
ਬਸ ਫਿਰ ਤੁਸੀਂ ਸਿੱਧਾ ਕਹੋ ਨਾ, ਤੁਸੀਂ ਨੇ ਮੈਨੂੰ ਉਹਦੇ ਮੂਹਰੇ ਮਾੜੀ ਪਾਉਣਾ। ਆਪ ਤਾਂ ਤੁਸੀਂ ਚੰਗੇ ਰਹਿੰਦੇ ਹੋ, ਤੁਸੀਂ ਮੇਰੇ ਤੇ ਉਹਦਾ ਫਰਕ ਪਵਾ ਦੋਗੇ, ਹੋਰ ਤੁਸੀਂ ਨੇ ਕੁਝ ਨਹੀਂ ਕਰਨਾ ਹੈਗਾ ਬਸ।
ਬਾਹਰ ਲੱਛਣ ਦੀ ਨਾ ਕਰ, ਚੱਲ ਡੰਡੀ ਲੱਗ ਮਾਰਦੀ ਹੈ। ਸਾਡਾ ਦੋਨਾਂ ਜੀਆਂ 'ਚ ਫਰਕ ਵਾ, ਫਰਕ ਤਾਂ ਮੈਂ ਪਵਾਉਣੀ ਚਾਹੁੰਦੀ ਐ। ਜੇ ਤੁਹਾਡੇ ਦੋਨਾਂ ਜੀਆਂ 'ਚ ਫਰਕ ਪਊਗਾ ਨਾ, ਦੁਸ਼ਮਣੀ ਪਊ, ਤਾਂ ਹੀ ਮੇਰਾ ਪੁੱਤ ਤੇਥੋਂ ਨਾ ਦਾਜ ਮੰਗਾਊਗਾ। ਨਹੀਂ ਮੇਰਾ ਪੁੱਤ ਵੀ ਨਹੀਂ ਆਏ ਤੀ ਵੀ ਉਹ ਵੀ ਐ ਪਲੋਸ ਪਲੋਸ ਕੇ ਰੱਖਦਾ ਸੀ। ਬਸ ਬਸ, ਜੇ ਮਾੜਾ ਮੋਟਾ ਨਾ ਖਿੱਚੂਗੀ ਨਾਲੇ ਤੈਨੂੰ ਨਾਲੇ ਮੇਰੇ ਪੁੱਤ ਨੂੰ, ਤਾਂ ਹੀ ਮੇਰੇ ਘਰ 'ਚ ਕੁਛ ਨਾ ਕੁਛ ਆ ਕੇ ਡਿੱਗੂਗਾ।